ਸ਼ੀਸ਼ੇ ਜਿਹਾ ਕਿਰਦਾਰ ਹਰੇਕ ਦਾ ਨਹੀਂ, ਸ਼ੀਸ਼ੇ ਜਿਹਾ ਕਿਰਦਾਰ ਹਰੇਕ ਦਾ ਨਹੀਂ, ਕੁੱਲੀ ਨੂੰ ਕੋਈ ਮੱਥਾ ਟੇਕਦਾ ਨਹੀਂ। ਵਿੱਚ ਬੈਠਾ ਹੋਵੇ ਭਾਵੇਂ ਫਕੀਰ ਕੋਈ, ਵਿੱਚ ਬੈਠਾ ਹੋਵੇ ਭਾਵੇਂ ਫਕੀਰ ਕੋਈ, ਪਰ ਅੰਦਰ ਝਾਕ ਕੇ ਦੇਖਦਾ ਨਹੀਂ, ਕੋਈ ਅੰਦਰ ਝਾਕ ਕੇ ਦੇਖਦਾ ਨਹੀਂ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੀ ਹਾਂ ਸਭ ਹੋਵੋਗੇ ਠੀਕ ਠਾਕ। ਇੱਕ ਵਾਰ ਫਿਰ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹਾਂ ਮੈਂ ਤੁਹਾਡੀ ਆਪਣੀ ਲਖਵੀਰ ਕੌਰ। ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ ਮਨਪਸੰਦ ਪ੍ਰੋਗਰਾਮ ਦੋ ਲਫ਼ਜ਼ ਸਕੂਨ ਦੇ ਵਿੱਚ। ਦੋਸਤੋ, ਦੋ ਲਫ਼ਜ਼ ਸਕੂਨ ਦੇ ਤਹਿਤ ਆਪਾਂ ਅਨੇਕਾਂ ਅਜਿਹੀਆਂ ਗੱਲਾਂ ਕਰਦੇ ਨੇ ਜੋ ਜ਼ਿੰਦਗੀ ਦੇ ਨਾਲ ਜੁੜੀਆਂ ਹੁੰਦੀਆਂ ਨੇ। ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਜਾਂ ਵਸਤਾਂ ਬਾਰੇ ਆਪਾਂ ਚਰਚਾ ਕਰਦੇ ਹੁੰਦੇ ਹਾਂ। ਜੀ ਦੋਸਤੋ, ਅੱਜ ਆਪਾਂ ਜਿਸ ਵਿਸ਼ੇ ਜਾਂ ਵਸਤੂ ਬਾਰੇ ਗੱਲ ਕਰਾਂਗੇ ਉਹਦਾ ਨਾਮ ਹੈ ਸ਼ੀਸ਼ਾ, ਮਿਰਰ, ਦਰਪਣ। ਸ਼ੀਸ਼ਾ ਸਾਡੇ ਸ਼ਿੰਗਾਰ ਦਾ ਅਹਿਮ ਰੋਲ ਹੈ। ਸ਼ੀਸ਼ੇ ਤੋਂ ਬਿਨਾਂ ਸ਼ਿੰਗਾਰ ਅਧੂਰਾ ਹੈ ਅਤੇ ਪੂਰਾ ਸ਼ਿੰਗਾਰ ਕਰਕੇ ਵੀ ਸ਼ੀਸ਼ਾ ਨਾ ਦੇਖਿਆ ਹੋਵੇ ਤਾਂ ਇੱਦਾਂ ਲੱਗਦਾ ਅਸੀਂ ਸ਼ਿੰਗਾਰ ਕੀਤਾ ਹੀ ਨਾ ਹੋਵੇ। ਜੀ ਦੋਸਤੋ, ਫੁਲਕਾਰੀਆਂ ਅਤੇ ਚੁੰਨੀਆਂ ਅਤੇ ਜੁੱਤੀਆਂ ਅਤੇ ਪਰਾਂਦੀਆਂ ਦੇ ਵਿੱਚ ਅਹਿਮ ਜਗ੍ਹਾ ਬਣਾਈ ਹੋਈ ਹੈ ਸ਼ੀਸ਼ੇ ਨੇ। ਸਾਧਨਾਂ ਦੇ ਵਿੱਚ ਕੰਮ ਆਉਂਦਾ ਸ਼ੀਸ਼ਾ। ਸਾਰੇ ਦੇ ਸਾਰੇ ਸ਼ਿੰਗਾਰ ਕਰਕੇ ਵੀ ਸ਼ੀਸ਼ਾ ਦੇਖਿਆ ਜਾਂਦਾ ਅਤੇ ਕਈ ਕਈ ਵਾਰ ਜਦੋਂ ਸੋਹਣੇ ਲੱਗਦੇ ਹਾਂ ਆਪਾਂ ਤਾਂ ਸ਼ੀਸ਼ੇ ਨੂੰ ਵਾਰ-ਵਾਰ ਵੀ ਦੇਖਿਆ ਜਾਂਦਾ ਹੈ। ਹਰ ਬੱਚਾ, ਬੁੱਢਾ, ਨੌਜਵਾਨ, ਨੌਜਵਾਨਾਂ ਦੀ ਤਾਂ ਆਦਤ ਬਣ ਗਿਆ ਹੁੰਦਾ ਸ਼ੀਸ਼ਾ, ਨਾਲ ਨਾਲ ਰੱਖਦੇ ਨੇ ਸ਼ੀਸ਼ਾ ਬਿਲਕੁਲ। ਜੀ ਦੋਸਤੋ, ਇਹ ਸ਼ੀਸ਼ਾ ਸਾਨੂੰ ਕੀ ਕੁਝ ਕਹਿੰਦਾ ਹੈ, ਕੀ ਕੁਝ ਸਿਖਾਉਂਦਾ, ਇਸ ਬਾਬਤ ਆਪਾਂ ਢੇਰ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਦੋਸਤੋ, ਸ਼ੀਸ਼ੇ ਦੀਆਂ ਅਨੇਕਾਂ ਬਣਤਰਾਂ ਨੇ ਅਤੇ ਉਹਨਾਂ ਅਨੇਕਾਂ ਬਣਤਰਾਂ ਦੇ ਵਿੱਚੋਂ ਇੱਕ ਬਣਤਰ ਹੈ ਇਨਸਾਨੀ ਕਿਰਦਾਰ। ਸਾਡਾ ਕਿਰਦਾਰ ਇੱਕ ਸ਼ੀਸ਼ੇ ਦੀ ਤਰ੍ਹਾਂ ਹੈ ਜਿਹਦੇ ਵਿੱਚ ਲਿਸ਼ਕੋਰ ਕਿੰਨੀ ਕੁ ਗੂੜ੍ਹੀ ਪੈਂਦੀ ਹੈ, ਕਿੰਨੀ ਕੁ ਚਮਕਦਾਰ ਲਿਸ਼ਕੋਰ ਪੈਂਦੀ ਹੈ, ਇਹਨਾਂ ਗੱਲਾਂ ਦਾ ਆਪਾਂ ਖਾਸ ਖਿਆਲ ਰੱਖਣਾ ਹੁੰਦਾ ਹੈ। ਅੱਜ ਆਪਾਂ ਜਿਹੜੇ ਸ਼ੀਸ਼ੇ ਬਾਰੇ ਗੱਲ ਕਰਾਂਗੇ ਉਹ ਕਿਰਦਾਰ ਹੀ ਹੈ ਕਿ ਸਾਡੇ ਕਿਰਦਾਰ ਵਿੱਚੋਂ, ਸਾਡੇ ਸ਼ੀਸ਼ੇ ਵਿੱਚੋਂ ਇਨਸਾਨੀ ਝਲਕ ਪੈਂਦੀ ਆ ਜੀ। ਕੀ ਕਿਸੇ ਇਨਸਾਨ ਨੂੰ ਦੇਖ ਦੁਖੀ ਦੇਖ ਕੇ ਅਸੀਂ ਖੁਸ਼ ਹੁੰਦੇ ਹਾਂ ਜਾਂ ਸਾਡੇ ਅੰਦਰ ਵੀ ਕੋਈ ਚੀਸ ਉੱਠਦੀ ਹੈ? ਕਿ ਸਾਡੇ ਬੋਲਣ ਤੋਂ ਕਿਸੇ ਨੂੰ ਸਕੂਨ ਮਿਲਦਾ ਕਿ ਅਸੀਂ ਝੱਪ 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 ਬਸ ਬੋਲਣ ਵਾਲੇ ਹਾਂ, ਇਹ ਰੱਬ ਨੇ ਜ਼ੁਬਾਨ ਦਿੱਤੀ ਆ ਅਤੇ ਸਾਨੂੰ ਇਹ ਨਹੀਂ ਪਤਾ ਵੀ ਇਹਨੂੰ ਕਿੱਥੇ ਕਿਵੇਂ ਯੂਜ਼ ਕਰਨਾ, ਕਿੱਥੇ ਥੋੜ੍ਹਾ ਬੋਲਣਾ, ਕਿੱਥੇ ਬਹੁਤਾ ਬੋਲਣਾ।
ਕਿੱਥੇ ਜਮਾਂ ਹੀ ਨਹੀਂ ਬੋਲਣਾ ਜਾਂ ਕਿੱਥੇ ਮਿੱਠਾ ਬੋਲਣਾ। ਮਿੱਠਾ ਹਰੇਕ ਥਾਂ 'ਤੇ ਬੋਲਣਾ, ਸਪਸ਼ਟ ਬੋਲਣਾ, ਸੱਚ ਬੋਲਣਾ, ਸਰਲ ਬੋਲਣਾ। ਸੁਣਨ ਵਾਲੇ ਨੂੰ ਬਹੁਤ ਚੰਗਾ ਲੱਗਣਾ ਚਾਹੀਦਾ, ਬਹੁਤ ਜ਼ਿਆਦਾ ਚੰਗਾ ਲੱਗਣਾ ਚਾਹੀਦਾ। ਸਾਨੂੰ ਉਹ ਚੀਜ਼ ਚੰਗੀ ਲੱਗੇ ਨਾ ਲੱਗੇ, ਪਰ ਸੁਣਨ ਵਾਲੇ ਦੇ ਅੰਦਰ ਇੱਕ ਸਕੂਨ ਦੀ ਲਹਿਰ ਦੌੜਨੀ ਚਾਹੀਦੀ ਹੈ ਸਾਡੇ ਬੋਲਾਂ ਨੂੰ ਸੁਣ ਕੇ। ਕੀ ਅਸੀਂ ਖਾਣ ਪੀਣ ਵੇਲੇ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ ਕਿ ਸਾਡੇ ਕਿਰਦਾਰ 'ਤੇ ਕੋਈ ਉਂਗਲੀ ਤਾਂ ਨਹੀਂ ਉਠਾ ਦੇਊਗਾ? ਕਹਿਣ ਦਾ ਭਾਵ ਕਿ ਅਸੀਂ ਘੱਟ ਤਾਂ ਨਹੀਂ ਖਾ ਰਹੇ, ਅਸੀਂ ਬੇਹਜ਼ਮੇ ਵਾਲੀਆਂ ਚੀਜ਼ਾਂ ਤਾਂ ਨਹੀਂ ਖਾ ਰਹੇ, ਅਸੀਂ ਸੰਤੁਲਿਤ ਖੁਰਾਕ ਖਾ ਖਾ ਰਹੇ ਹਾਂ। ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ। ਜਦੋਂ ਅਸੀਂ ਖਾ ਰਹੇ ਹੁੰਦੇ ਹਾਂ, ਸਾਨੂੰ ਇੱਕ ਗੱਲ ਦਾ ਅਹਿਮ ਖਿਆਲ ਰੱਖਣਾ ਚਾਹੀਦਾ, ਜਿਹੜੀ ਮੈਂ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਸਮਝਦੀ ਹਾਂ, ਉਹ ਇਹ ਹੈ ਦੋਸਤੋ ਕਿ ਜਦੋਂ ਅਸੀਂ ਖਾਣਾ ਖਾ ਖਾ ਰਹੇ ਹਾਂ, ਠੀਕ ਹੈ, ਉਦੋਂ ਬਰਤਨਾਂ ਦੀ ਕਿੰਨੀ ਕੁ ਖੜਕਾਟ ਕਰਦੇ ਹਾਂ। ਲਾਜ਼ਮੀ ਹੈ ਕਿ ਤੁਸੀਂ ਖਾ ਰਹੇ ਹੋ, ਪਰ ਨਾਲ ਦੇ ਬੰਦੇ ਨੂੰ ਨਾ ਤਾਂ ਤੁਹਾਡੇ ਮੂੰਹ ਦੇ ਵਿੱਚੋਂ ਕੋਈ ਆਵਾਜ਼ ਆਉਣੀ ਚਾਹੀਦੀ ਹੈ, ਨਾ ਚਮਚਿਆਂ ਪਲੇਟਾਂ ਦੀ ਆਪਸ ਵਿੱਚ ਖੜਕਦਿਆਂ ਦੀ ਆਵਾਜ਼ ਆਉਣੀ ਚਾਹੀਦੀ ਹੈ। ਸਾਡਾ ਤੁਰਨਾ ਕਿਹੋ ਜਿਹਾ? ਮੈਂ ਅਕਸਰ ਦੇਖਿਆ ਕਿ ਤੋਰ ਕੰਨੀ ਕੋਈ ਬਹੁਤਾ ਧਿਆਨ ਨਹੀਂ ਦਿੰਦੇ, ਜਾਂ ਤਾਂ ਪੂਰਾ ਫੁੱਲ ਫਾਸਟ ਭੱਜਣਗੇ। ਸਪਸ਼ਟਤਾ ਹੀ ਹੈ ਨਹੀਂ ਕਿਸੇ ਗੱਲ 'ਚੋਂ। ਕਹਿਣ ਦਾ ਭਾਵ ਜਾਂ ਐਂ ਤੁਰਨਗੇ ਵੀ ਜਿਵੇਂ ਬਿਮਾਰ ਹੋਣ। ਤੰਦਰੁਸਤ ਹਾਂ ਅਸੀਂ, ਸਾਨੂੰ ਇਨਸਾਨੀ ਜੀਵਨ ਮਿਲਿਆ, ਅਸੀਂ ਮਰ ਮਰ ਕੇ ਜੇ ਕਿਉਂ ਤੁਰ ਰਹੇ ਹਾਂ, ਕਿਉਂ ਅਸੀਂ ਐਂ ਖਾ ਰਹੇ ਹਾਂ ਪਸ਼ੂਆਂ ਤਰ੍ਹਾਂ? ਇਨਸਾਨੀ ਜੀਵਨ ਦੀ ਝਲਕ ਕਿਉਂ ਨਹੀਂ ਸਾਡੇ ਕਿਰਦਾਰ ਦੇ ਵਿੱਚੋਂ ਪੈਂਦੀ? ਠੀਕ ਹੈ। ਦੁੱਖ ਸੁੱਖ 'ਚ ਕਿੰਨਾ ਕੁ ਕਿਸੇ ਦੇ ਸ਼ਾਮਲ ਹੁੰਦੇ ਹਾਂ, ਕਿੰਨਾ ਕੁ ਕਿਸੇ ਦੇ ਦੁੱਖ ਨੂੰ ਸਮਝਦੇ ਹਾਂ? ਕੋਈ ਸਾਨੂੰ ਗੱਲ ਦੱਸ ਰਿਹਾ, ਸਾਂਝੀ ਕਰ ਰਿਹਾ, ਕਿੰਨੀ ਕੁ ਅਸੀਂ ਗੌਰ ਨਾਲ ਸੁਣ ਰਹੇ ਹਾਂ, ਕਿੰਨੀ ਕੁ ਉਸ ਗੱਲ ਦੀ ਉਸ ਦੀ ਗੱਲ ਕਨੀ ਇਹ ਧਿਆਨ ਕਰ ਰਹੇ ਹਾਂ ਵੀ ਹਾਂ, ਉਹ ਕਹਿਣਾ ਕੀ ਚਾਹ ਰਿਹਾ। ਅੱਛਾ, ਉਹ ਜੋ ਕਹਿ ਰਿਹਾ ਉਹ ਸੱਚ ਹੈ, ਠੀਕ ਹੈ, ਸੱਚ ਵੀ ਉਹਦੇ ਨਾਲ ਬੀਤੀ ਹੈਗੀ, ਉਹ ਤੁਹਾਨੂੰ ਆਪਦਾ ਦੁੱਖ, ਅਸੀਂ ਇਹ ਤਾਂ ਨਹੀਂ ਕਿ ਉਹਦੇ ਦੁੱਖ ਦਾ ਮਜ਼ਾਕ ਬਣਾ ਦਈਏ ਜਾਂ ਚਾਰ ਦਿਨ ਉਹਨੂੰ ਸਾਡੀ ਅਣਬਣ ਹੋ ਗਈ ਅਤੇ ਅਸੀਂ ਲੋਕਾਂ ਦੇ ਵਿੱਚ ਪ੍ਰਸ਼ਾਦ ਤਰ੍ਹਾਂ ਵੰਡ ਦਈਏ। ਇੱਦਾਂ ਤਾਂ ਨਹੀਂ ਨਾ ਕਰਦੇ। ਫਿਰ ਇਨਸਾਨੀ ਜੀਵਨ ਦੀ ਝਲਕ ਸਾਡੇ ਸ਼ੀਸ਼ੇ ਵਿੱਚੋਂ, ਸਾਡੇ ਕਿਰਦਾਰ ਵਿੱਚੋਂ ਜ਼ਰੂਰ ਪਊਗੀ। ਫਿਰ ਫਿਰ ਖਿਆ ਫਿਰ ਬਹੁਤਾ ਸਾਨੂੰ ਟੈਨਸ਼ਨਾਂ ਲੈਣ ਦੀ ਲੋੜ ਨਹੀਂ ਹੈ ਗੀ ਕਿ ਅਸੀਂ ਸਹੀ ਕਰ ਰਹੇ ਹਾਂ ਜਾਂ ਨਹੀਂ। ਫਿਰ ਕਰ ਰਹੇ ਹਾਂ, ਫਿਰ ਅਸੀਂ ਸਹੀ ਕਰ ਰਹੇ ਹਾਂ ਜੇ ਸਾਡੇ ਅੰਦਰ ਇਨਸਾਨੀਅਤ ਹੈ, ਜੇ ਸਾਨੂੰ ਕਿਸੇ ਦੇ ਦੁੱਖ ਨੂੰ ਸਮਝਣ ਦੀ ਆਦਤ ਹੈ। ਅੱਛਾ, ਮਿਲਵਰਤਨ ਕਿੰਨਾ ਕੁ ਆ? ਕੋਈ ਸਾਨੂੰ ਖੁਸ਼ੀ ਦੇ ਮੌਕੇ 'ਤੇ, ਗਮੀ ਗਮੀ ਦੇ ਮੌਕੇ 'ਤੇ ਕੋਈ ਸੱਦਦਾ ਨਹੀਂ ਹੁੰਦਾ ਹੈਗਾ, ਉੱਥੇ ਤਾਂ ਖੁਦ ਨੂੰ ਜਾਣਾ ਪੈਂਦਾ। ਅਸੀਂ ਜਾ ਰਹੇ ਹਾਂ ਕਿ ਨਹੀਂ? ਖੁਸ਼ੀ ਦੇ ਮੌਕੇ 'ਤੇ ਕਿਸੇ ਨੇ ਸੱਦਿਆ, ਉਹਦਾ ਉਹਦੇ ਸੱਦੇ ਦਾ ਅਸੀਂ ਸਹੀ ਲਾਭ ਉਠਾ ਰਹੇ ਹਾਂ ਜਾਂ ਨਹੀਂ? ਅਸੀਂ ਜਾ ਰਹੇ ਹਾਂ ਕਿ ਨਹੀਂ ਜਾ ਰਹੇ? ਉੱਥੇ ਜਾ ਕੇ ਅਗਲੇ ਨਾਲ ਕੋਈ ਹੱਥ ਕੰਮ 'ਚ ਹੱਥ ਨਹੀਂ ਵਟਾਉਣਾ।
ਹੂੰ ਕੰਮ 'ਚ ਹੱਥ ਨਹੀਂ ਵਟਾਉਣਾ, ਅਗਲੇ ਦੇ ਕੰਨੀ ਦੇਖ ਕੇ ਕਹਿਣਾ ਗਾ, ਕਮੀਆਂ ਨੂੰ ਦੇਖਣਾ, ਫਿਰ ਵੀ ਸਾਡਾ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ, ਫਿਰ ਵੀ ਅਸੀਂ ਸਮਾਜ ਦੇ ਚੰਗੇ ਪਾਤਰ ਨਹੀਂ ਬਣ ਰਹੇ। ਅੱਛਾ, ਪੜ੍ਹੇ ਲਿਖੇ ਹਾਂ, ਕਿਤੇ ਸਾਨੂੰ ਪੜ੍ਹੇ ਲਿਖੇ ਹੋਣ ਦਾ ਇੰਨਾ ਗੁਮਾਨ ਤਾਂ ਨਹੀਂ ਕਿ ਸਾਨੂੰ ਕੋਈ ਬਜ਼ੁਰਗ ਕਿਸੇ ਕਿਸੇ ਵੀ ਚੀਜ਼ ਬਾਰੇ ਸਾਨੂੰ ਪੁੱਛ ਰਿਹਾ, ਜਾਂ ਕੋਈ ਸਾਡਾ ਵੱਡ ਵਡੇਰਾ ਜਿਹਨੂੰ ਨਹੀਂ ਉਸ ਚੀਜ਼ ਬਾਰੇ ਨੌਲੇਜ, ਉਹ ਸਾਨੂੰ ਪੁੱਛ ਰਿਹਾ, ਜਾਂ ਕੀ ਅਸੀਂ ਉਹਨੂੰ ਚ ਚੱਜ ਨਾਲ ਦੱਸ ਰਹੇ ਹਾਂ ਕਿ ਨਹੀਂ ਦੱਸ ਰਹੇ? ਜੇ ਅਸੀਂ ਕਹਿ ਰਹੇ ਹਾਂਗੇ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ, ਸਾਡਾ ਤਾਂ ਸਾਨੂੰ ਤਾਂ ਦੇਖਣਾ ਹੀ ਨਹੀਂ ਆਉਂਦਾ ਗਾ, ਅਸੀਂ ਫੇਰ ਦੇਖ ਲਾਂਗੇ, ਫਿਰ ਵੀ ਸਾਡੇ ਚੰਗੇ ਪੜ੍ਹੇ ਲਿਖੇ ਹੋਣ ਦਾ ਕੋਈ ਫਾਇਦਾ ਨਹੀਂ ਗਾ। ਜੇ ਉਹਨਾਂ ਨੂੰ ਸਾਡੇ ਤੱਕ ਕੋਈ ਕੰਮ ਆ ਤਾਂ ਉਹਦਾ ਕੰਮ ਉਹਨਾਂ ਦਾ ਕੰਮ ਜ਼ਰੂਰ ਕਰ ਦੇਣਾ ਚਾਹੀਦਾ ਹੈਗਾ। ਅੱਛਾ, ਫਿਰ ਜੇ ਤੁਸੀਂ ਪੜ੍ਹੇ ਲਿਖੇ ਹੋ, ਸਾਰੀਆਂ ਜਮਾਤਾਂ ਪੜ੍ਹੀਆਂ ਹੁੰਦੀਆਂ, ਛੋਟੇ ਜਵਾਕਾਂ ਨੂੰ ਮਾਂ ਪਿਓ ਨੂੰ ਇਹ ਹੁੰਦਾ ਵੀ ਅਸੀਂ ਟਿਊਸ਼ਨ ਲਾ ਦਈਏ, ਠੀਕ ਹੈ, ਵੀ ਸਾਡੇ ਜਵਾਕਾਂ ਨੂੰ ਥੋੜ੍ਹੇ ਟਾਈਮ ਨਾ ਕੋਈ ਪੜ੍ਹਾ ਦੇ ਅਤੇ ਸਾਡੇ ਜਵਾਕ ਵਧੀਆ ਪਾਸ ਹੋ ਜਾਣਗੇ ਜਾਂ ਕੁਛ ਵੀ ਹੁੰਦਾ ਗਾ। ਟਿਊਸ਼ਨ ਦਾ ਵੀ ਇੱਕ ਬੋਲਬਾਲਾ ਜਿਵੇਂ ਕਹਿ ਸਕਦੇ ਹਾਂ ਵੀ ਹੈਗਾ। ਤੁਸੀਂ ਇਹ ਨਾ ਕਿਹਾ ਕਰੋ ਕਿ ਜੇ ਸਾਨੂੰ ਇੰਨੇ ਪੈਸੇ ਦਿਓਗੇ ਫਿਰ ਅਸੀਂ ਪੜ੍ਹਾਵਾਂਗੇ। ਇੰਨੇ ਵੱਡੇ ਉਸਤਾਦ ਨਾ ਬਣਿਆ ਕਰੋ। ਤੁਹਾਡੇ ਕੋਲ ਹੈਗੀ ਆ ਨੌਲੇਜ ਤਾਂ ਉਹਨੂੰ ਖੁੱਲ੍ਹ ਕੇ ਵੰਡ ਦਿਆ ਕਰੋ। ਇਹ ਨਾ ਸੋਚਿਆ ਕਰੋ ਵੀ ਲੈ ਪੜ੍ਹੇ ਲਿਖੇ ਹਾਂ ਅਤੇ ਅਸੀਂ ਪੈਸੇ ਹੀ ਕਮਾਉਣਾ ਗਾ, ਕਿਉਂਕਿ ਜੇ ਤੁਸੀਂ ਪੜ੍ਹੇ ਲਿਖੇ ਹੋ ਤਾਂ ਫੇਰ ਹੀ ਉਹਨੇ ਤੁਹਾਨੂੰ ਕਿਹਾ ਕਿ ਤੁਸੀਂ ਸਾਡੇ ਬੱਚੇ ਨੂੰ ਟਿਊਸ਼ਨ ਪੜ੍ਹਾ ਤਾ, ਚਲੋ ਠੀਕ ਹੈ ਪੜ੍ਹਾ ਤਾ। ਫਿਰ ਜੇ ਪੈਸਿਆਂ ਪੈਸੇ ਅਗਲੇ ਤੋਂ ਨਹੀਂ ਦੇ ਹੋਏ ਜਾਂ ਘੱਟ ਦਿੱਤੇ ਹੈਗੇ, ਅਗਲੇ ਦੁਆਵਾਂ ਜ਼ਰੂਰ ਦਿੰਦਾ ਜੇ ਉਹਨਾਂ ਦਾ ਬੱਚਾ ਪੜ੍ਹ ਲਿਖ ਕੇ ਵਧੀਆ ਨੰਬਰ ਲੈ ਜਾਂਦਾ ਗਾ। ਅੱਛਾ, ਤੁਹਾਡੇ ਅੰਦਰ ਇਨਸਾਨੀਅਤ ਹੈ, ਇਨਸਾਨੀਅਤ ਵਾਲੇ ਸਾਰੇ ਗੁਣ ਨੇ, ਪਰ ਨਾ ਸਾਡੇ ਜੀਵਨ ਦੇ ਵਿੱਚ ਕੁਝ ਕੁ ਸ਼ਖਸ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਕਹਿੰ ਜਿਹੜੇ ਕਹਿੰਦੇ ਹੈਗੇ ਉਹ ਬੰਦਾ ਐਵੇਂ ਦਾ ਵੀ, ਯਾਨੀ ਕਿ ਧੂੜ ਮਿੱਟੀ ਸਿੱਟਦੇ ਹੈਗੇ। ਕੋਈ ਗੱਲ ਨਹੀਂ, ਤੁਸੀਂ ਉਹਨਾਂ ਦੀ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਸ਼ੀਸ਼ੇ ਦੇ ਉੱਤੇ ਜਿਹੜਾ ਦਰਪਣ ਹੁੰਦਾ, ਜਿਹੜਾ ਆਪਣਾ ਮਿਰਰ ਹੁੰਦਾ, ਉਹਦੇ 'ਤੇ ਧੂੜ ਮਿੱਟੀ ਪੈ ਜਾਂਦੀ ਹੈ ਜਾਂ ਪਾਣੀ ਪੈ ਜਾਂਦਾ ਅਤੇ ਆਪਾਂ ਸਾਫ਼ ਕਰ ਦਿੰਦੇ ਹਾਂ, ਉਹਦੇ 'ਚੋਂ ਚ ਚਮਕ ਘੱਟ ਨਹੀਂ ਹੁੰਦੀ ਗੀ, ਉਹਦੀ ਝਲਕ ਉਵੇਂ ਪੈਂਦੀ, ਉਹਦੀ ਲਿਸ਼ਕੋਰ ਉੱਦਾਂ ਹੀ ਪੈਂਦੀ ਆ। ਠੀਕ ਹੈ, ਜੇ ਸਾਡੀ ਸੋਚ ਮਾੜੀ ਆ, ਜੇ ਅਸੀਂ ਬੇਈਮਾਨੀ ਕਰਦੇ ਹਾਂ ਜਾਂ ਚੋਰੀ ਕਰਦੇ ਹਾਂ ਜਾਂ ਬਿਨਾਂ ਗੱਲ ਤੋਂ ਰਿਸ਼ਤਿਆਂ ਨੂੰ ਖਰਾਬ ਕਰ ਦਿੰਦੇ ਹਾਂ, ਜਾਂ ਸਾਡੇ ਬੋਲਣ ਚੱਲਣ ਨਾਲ ਕਿਸੇ ਦੇ ਦਿਲ ਨੂੰ ਠੇਸ ਪਹੁੰਚਦੀ ਆ, ਇਹਦਾ ਮਤਲਬ ਅਸੀਂ ਆਪਣੇ ਸ਼ੀਸ਼ੇ ਅੰਦਰ ਤਰੇੜ ਪਾ ਰਹੇ ਹਾਂ। ਅਤੇ ਤਰੇੜ ਕਿੱਥੋਂ ਆਉਂਦੀ ਆ? ਸ਼ੀਸ਼ੇ ਦੇ ਅੰਦਰੋਂ ਆਉਂਦੀ ਆ। ਜੇ ਸ਼ੀਸ਼ੇ ਦੇ ਅੰਦਰ ਤਰੇੜ ਆ, ਜੇ ਆਪਣੇ ਕਿਰਦਾਰ ਦੇ ਅੰਦਰ ਮਾੜੀ ਸੋਚ ਵਾਲੀ ਤਰੇੜ ਆ, ਤਾਂ ਫਿਰ ਸਮਝੋ ਆਪਣਾ ਰੱਬ ਦਾ ਬਣਾਇਆ ਸ਼ੀਸ਼ੇ ਨੂੰ ਆਪਾਂ ਸਹੀ ਨਹੀਂ ਵਰਤਿਆ ਅਤੇ ਉਹਦਾ ਮੁੱਲ ਨਹੀਂ ਪਾਇਆ ਗਾ। ਜਦੋਂ ਸ਼ੀਸ਼ੇ ਦੇ ਅੰਦਰ ਤਰੇੜ ਆ ਜਾਂਦੀ ਹੈ ਨਾ, ਫਿਰ ਉਹਦਾ ਕੋਈ ਮੁੱਲ ਨਹੀਂ ਰਹਿ ਜਾਂਦਾ। ਫਿਰ ਪਤਾ ਕੀ ਹੈ, ਫਿਰ ਆਪਣੇ ਕੋਈ ਵੀ ਖੜ੍ਹਾ ਹੋਵੇ, ਉਹ ਕਹਿੰਦਾ ਹੁੰਦਾ ਸ਼ੀਸ਼ੇ ਸ਼ੀਸ਼ੇ 'ਚ ਤਰੇੜ ਆ, ਜਰਾ ਸੰਭਲ ਕੇ। ਅਤੇ ਆਪਣੇ 'ਚ ਜੇ ਬੁਰੀਆਂ ਆਦਤਾਂ, ਬੁਰੀ ਸੋਚ ਹੈ, ਤਾਂ ਆਪਣੇ ਤੋਂ ਵੀ ਲੋਕ ਕੰਨੀ ਕਤਰਾਉਣ ਲੱਗ ਜਾਣਗੇ ਅਤੇ ਆਪਾਂ ਉਹ ਸ਼ੀਸ਼ੇ ਨਾ ਬਣੀਏ। ਮੇਰੀਆਂ ਗੱਲਾਂ ਕੰਨੀ ਗੌਰ ਜ਼ਰੂਰ ਕਰਿਓ, ਇਹਨਾਂ ਚੀਜ਼ਾਂ ਨੂੰ ਨਾ ਸਮਝਿਆ ਕਰੋ। ਇਹਨਾਂ ਹੁਣ ਮੈਂ ਇਹ ਚੀਜ਼ ਨੂੰ ਕਿਉਂ ਰਿਲੇਟ ਕੀਤਾ, ਸ਼ੀਸ਼ੇ ਨਾਲ ਆਪਣੇ ਕਿਰਦਾਰ ਨੂੰ ਕਿਉਂ ਰਿਲੇਟ ਕੀਤਾ? ਮੈਨੂੰ ਇਹ ਲੱਗਦਾ ਹੁੰਦਾ ਗਾ ਕਿ ਜਦੋਂ ਜਿਹੜੀਆਂ ਚੀਜ਼ਾਂ ਆਪਾਂ ਆਮ ਦੇਖਦੇ ਹਾਂ ਜਾਂ ਨਾਲ ਨਾਲ ਰਹਿੰਦੀਆਂ ਜਾਂ ਆਪਣੇ ਚੁਫੇਰੇ ਦੀਆਂ ਚੀਜ਼ਾਂ ਨਾ, ਜਦੋਂ ਉਹਨਾਂ ਨੂੰ ਆਪਾਂ ਦੇਖਾਂਗੇ ਤਾਂ ਆਪਾਂ ਨੂੰ ਨਾ ਯਾਦ ਆ ਜਾਂਦੀ ਉਹ ਗੱਲ ਵੀ ਨਹੀਂ, ਆਹ ਚੀਜ਼ ਆਪਾਂ ਗੱਲ ਉੱਥੇ ਸੁਣੀ ਸੀਗੀ, ਅਤੇ ਫਿਰ ਆਪਾਂ ਸਮਝ ਜਾਂਦੇ ਹਾਂ। ਅਤੇ ਸਵਰਨ ਦਾ ਨਾਮ ਹੀ ਜ਼ਿੰਦਗੀ ਆ। ਜੇ ਅੱਜ ਆਪਾਂ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਗਲਤ ਕੰਮ ਕਰ ਰਹੇ ਹਾਂ, ਕਿਸੇ ਵੀ ਪ੍ਰਕਾਰ ਦਾ ਹੋ ਸਕਦਾ, ਉਹ ਗਲਤੀ ਛੋਟੀ ਜਿਹੀ ਵੀ ਹੋ ਸਕਦੀ ਹੈ, ਵੱਡੀ ਵੀ ਹੋ ਸਕਦੀ। ਜੇ ਆਪਾਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਉਹ ਦੁਹਰਾ ਰਹੇ ਹਾਂ, ਤਾਂ ਇਹਦਾ ਮਤਲਬ ਆਪਾਂ ਕਿਤੇ ਨਾ ਕਿਤੇ ਕੱਚੇ ਹਾਂ। ਅਤੇ ਜੇ ਅੱਜ ਤੋਂ ਹੀ ਉਸ ਚੀਜ਼ ਨੂੰ ਸਮਝ ਲਈਏ ਜਾਂ ਸੰਭਲ ਜਾਈਏ ਉਹਨਾਂ ਚੀਜ਼ਾਂ ਤੋਂ, ਰਹਿੰਦੀ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ। ਚਾਹੇ ਤੁਸੀਂ ਵੀਹ ਸਾਲਾਂ ਦੇ ਹੋ, ਬਾਈ ਸਾਲ, ਪੱਚੀ ਸਾਲਾਂ ਦੇ ਹੋ, ਤਾਂ ਵੀ ਤੁਸੀਂ ਅੱਜ ਇਸ ਚੀਜ਼ ਨੂੰ ਸਮਝੋਗੇ ਤਾਂ ਤੁਹਾਡੀ ਆਉਣ ਵਾਲੀ ਜ਼ਿੰਦਗੀ, ਜੇ ਤੁਸੀਂ ਚਾਲੀ ਸਾਲਾਂ ਦੇ ਹੋ ਅਤੇ ਜੇ ਸਮਝ ਲਿਆ ਨਾ ਅੱਜ, ਤਾਂ ਤਾਂ ਵੀ ਤੁਹਾਡੀ ਜ਼ਿੰਦਗੀ ਬਿਹਤਰ ਹੋ ਜਾਊਗੀ। ਇਹ ਛੋਟੀ ਜਿਹੀ ਜ਼ਿੰਦਗੀ ਆ ਅਤੇ ਇਹਨੂੰ ਬਿਹਤਰ ਹੀ ਬਣਾਉਣਾ ਗਾ। ਜੇ ਅੱਜ ਆਪਣੇ 'ਚ ਕੋਈ ਖਰਾਬੀ ਆ ਤਾਂ ਆਪਾਂ ਸਵਾਰ ਲਈਏ, ਜ਼ਿੰਦਗੀ ਨੂੰ ਬਰਬਾਦ ਨਾ ਕਰੀਏ। ਨਿੱਕੀਆਂ ਨਿੱਕੀਆਂ ਗਲਤੀਆਂ ਕਰਕੇ ਜਾਂ ਨਿੱਕੀਆਂ ਨਿੱਕੀਆਂ ਕਮੀਆਂ ਹੁੰਦੀਆਂ, ਆਪਾਂ ਨੂੰ ਇਹ ਨਹੀਂ ਲੱਗਣਾ ਚਾਹੀਦਾ ਕਿ ਮੈਂ ਤਾਂ ਪੂਰੇ ਦਾ ਪੂਰਾ ਇਨਸਾਨ ਬੇਕਾਰ ਹਾਂ ਅਤੇ ਮੇਰੀ ਜ਼ਿੰਦਗੀ ਵੀ ਬੇਕਾਰ ਆ। ਨੈਗੇਟਿਵ ਥੋਟ ਨਾ ਲੈ ਕੇ ਆਈਏ। ਬਹੁਤਾ ਟਾਈਮ ਨਾ ਲੈਂਦੇ ਹੋਈ ਆਪ ਸਭ ਤੋਂ ਲੈਂਦੀ ਹਾਂ ਇਜਾਜ਼ਤ। ਆਪਾਂ ਫੇਰ ਮਿਲਾਂਗੇ। Thank you.